ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ, ਐਮਐਲਏ ਵਿਧਾਨ ਸਭਾ ਖਡੂਰ ਸਾਹਿਬ। ਅ, ਸਭ ਤੋਂ ਪਹਿਲਾਂ ਤੇ ਮੈਂ ਸਾਰੇ ਸਾਥੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਹੜੀ ਆਪਣੀ ਅ, ਰੈਲੀ ਸੀ, ਅ, ਥਰਮਲ ਪਲਾਂਟ ਜਿਹੜਾ ਆਪਾਂ ਪ੍ਰਾਈਵੇਟ ਥਰਮਲ ਪਲਾਂਟ ਨੂੰ ਸਰਕਾਰੀ ਕੀਤਾ ਹੈ ਤੇ ਉਹਦੇ ਸਬੰਧ ਦੇ ਉਹਦੇ ਉਦਘਾਟਨ 'ਚ ਜਿਹੜੀ ਰੈਲੀ ਰੱਖੀ ਗਈ ਸੀ, ਉਹਦੇ ਵਿੱਚ ਤੁਸੀਂ ਬਹੁਤ ਵੱਡਾ ਸਾਥ ਦਿੱਤਾ ਤੇ ਬਹੁਤ ਵੱਡੀ ਜਿਹੜੀ ਅ, ਰੈਲੀ ਇੱਥੇ ਹੋਈ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਆ ਦੂਸਰਾ, ਅੱਜ ਜਿਹੜਾ ਮੈਂ ਇੰਪੋਰਟੈਂਟ ਵਿਸ਼ੇ ਲਈ, ਇੱਕ ਮਹੱਤਵਪੂਰਨ ਵਿਸ਼ੇ ਤੇ ਲਾਈਵ ਹੋਏ ਆ ਕੁਝ ਜਾਣਕਾਰੀ ਦੇਣ ਦੇ ਲਈ ਕਿ ਜਿਵੇਂ ਪੰਜਾਬ ਸਰਕਾਰ ਨਿੱਤ ਆਪਣਾ ਕੋਈ ਨਾ ਕੋਈ ਨਵੇਂ ਆਪਾਂ ਅ, ਕੰਮ ਕਰ ਰਹੇ ਹਾਂ ਲੋਕਾਂ ਨੂੰ ਸਹੂਲਤਾਂ ਦੇਣ ਲਈ, ਉਹਦੇ ਵਿੱਚ ਇੱਕ ਬਹੁਤ ਵੱਡੀ ਪਹਿਲ ਕੀਤੀ ਹੈ ਘਰ ਘਰ ਰਾਸ਼ਨ ਦੀ। ਘਰ ਘਰ ਰਾਸ਼ਨ ਦੇ ਨਾਲ ਹੋਰ ਵੀ ਇੱਕ ਬਹੁਤ ਵੱਡਾ ਅ, ਜਿਹੜਾ ਅ, ਫੈਸਲਾ ਲਿਆ ਹੈ ਕਿ ਹਰੇਕ ਪਿੰਡ ਦੇ ਵਿੱਚ ਅ, ਜਿਹੜੇ ਆ ਮਾਰਕਫੈਡ ਦੇ ਡਿਪੂ ਜਿਹੜੇ ਉਹ ਖੁੱਲਣਗੇ ਤੇ ਉਹ ਡਿਪੂਆਂ ਦੇ ਵਿੱਚ ਅ, ਦੋ ਬੰਦੇ ਆ ਜਿਹੜੇ ਉਹ ਸਰਕਾਰ ਕਰਮਚਾਰੀ ਜਿਹੜੇ ਹੋਣਗੇ ਤੇ ਹਰ ਰੋਜ਼ ਡਿਪੂ ਆ ਜਿਹੜਾ ਉਹ ਨੌਂ ਤੋਂ ਚਾਰ ਖੁੱਲੇਗਾ। ਤੇ ਕੋਈ ਵੀ ਬੰਦਾ, ਜਿੱਦਾਂ ਆਪਾਂ ਪਹਿਲਾਂ ਲਾਈਨਾਂ 'ਚ ਲੱਗਦੇ ਆ, ਕੋਈ ਅਨਾਉਂਸਮੈਂਟਸ ਹੁੰਦੀਆਂ ਨੇ ਕਿ ਪਰਚੀਆਂ ਕੱਟੀਆਂ ਜਾਣਗੀਆਂ, ਪਹਿਲਾਂ ਲੋਕ ਪਰਚੀਆਂ ਕਟਾਉਂਦੇ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਹੁੰਦਾ ਵਾ ਕਿ ਅ, ਜਾਂ ਤੀਜੇ ਚੌਥੇ ਦਿਨ ਜਾਂ ਦਸਵੇਂ ਦਿਨ ਕਣਕ ਆਉਂਦੀ ਹੈ, ਉਸ ਦਿਨ ਫਿਰ ਲਾਈਨਾਂ 'ਚ ਲੱਗਦੇ ਆ, ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ, ਕੋਈ ਕਹਿੰਦਾ ਮੈਨੂੰ ਘੱਟ ਮਿਲ ਗਈ, ਕੋਈ ਕਹਿੰਦਾ ਵੱਧ ਮਿਲ ਗਈ, ਉਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਮਿਲਣ ਜਾ ਰਿਹਾ। ਤੇ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ ਤਕਰੀਬਨ ਲਗਭਗ ਬਾਰਾਂ ਪਿੰਡਾਂ ਦੇ ਵਿੱਚ ਆਪਾਂ ਮਾਰਕਫੈਡ ਦੇ ਜਿਹੜੇ ਡਿਪੂ ਆ ਉਹ ਅ, ਪਹਿਲੇ ਫੇਜ਼ ਦੇ ਵਿੱਚ ਖੋਲ ਰਹੇ ਆ। ਉਹਨਾਂ ਦੇ ਵਿੱਚ ਇਹ ਹੋਵੇਗਾ ਕਿ ਕੋਈ ਵੀ ਬੰਦਾ ਕਿਸੇ ਨੂੰ ਵੀ ਪਿੰਡ ਦਾ ਜਿਹਦਾ ਕਾਰਡ ਬਣਿਆ, ਉਹ ਜਦੋਂ ਮਰਜ਼ੀ ਉਸ ਡਿਪੂ ਤੇ ਜਾਵੇ, ਉਸ ਦੁਕਾਨ ਤੇ ਜਾਵੇ, ਉਸ ਸ਼ਾਪ ਤੇ ਜਾਵੇ ਤੇ ਆਪਣਾ ਉੱਥੇ ਅੰਗੂਠਾ ਲਾਵੇ ਤੇ ਉਹਨੂੰ ਆਟਾ ਚਾਹੀਦਾ ਆਟਾ ਲੈ ਲੇ, ਕਣਕ ਚਾਹੀਦੀ ਆ ਕਣਕ ਲੈ ਲੇ, ਤਾਂ ਤੁਸੀਂ ਉਹ ਲੈ ਸਕਦੇ ਹੋ। ਤੇ ਇੱਕ ਇਹਦੇ ਲਈ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਅ, ਗਰੀਬਾਂ ਨੂੰ ਇਹ ਜਿਹੜੀ ਬਹੁਤ ਵੱਡੀ ਜਿਹੜੀ ਹੈ ਸਹੂਲਤ ਦਿੱਤੀ ਹੈ ਕਿ ਉਹਨਾਂ ਦਾ ਜਿਹੜਾ ਸਮਾਂ ਜਦੋਂ ਕਿਤੇ ਲਾਈਨ 'ਚ ਲੱਗਦੇ ਆ, ਕੋਈ ਦਿਹਾੜੀ ਭੱਜ ਜਾਂਦੀ ਆ ਦੋ ਚਾਰ ਸੌ ਰੁਪਏ ਦੀ, ਫਿਰ ਜਿੱਦਣ ਪਰਚੀਆਂ ਕਟਾਉਂਦੇ ਆ ਉਦਣ ਦਿਹਾੜੀ ਭੱਜ ਜਾਂਦੀ ਹੈ, ਜਿੱਦਣ ਫਿਰ ਰਾਸ਼ਨ ਲੈਣ ਜਾਂਦੇ ਉਦੋਂ ਦਿਹਾੜੀ ਭੱਜ ਜਾਂਦੀ ਹੈ। ਤੇ ਉਹਨਾਂ ਨੇ ਉਹਨਾਂ ਨੂੰ ਇਸ ਗੱਲ ਤੋਂ ਛੁਟਕਾਰਾ ਦਿੱਤਾ ਤੇ ਸਾਨੂੰ ਅ, ਸਾਡੇ ਹਲਕੇ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਅ, ਜਿਹੜੇ ਮਾਰਕਫੈਡ ਦੇ ਆ ਬਾਰਾਂ ਅ, ਜਿਹੜੀਆਂ ਸ਼ਾਪਸ ਦਿੱਤੀਆਂ ਨੇ, ਕੁਝ ਬਣਨੀਆਂ ਸ਼ੁਰੂ ਹੋ ਗਈਆਂ ਨੇ, ਕੁਝ ਹੁਣ ਜਲਦੀ ਬਣਨੀਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਤੇ ਉਹ ਮੈਂ ਦੱਸਣਾ ਚਾਹੁੰਦਾ ਕਿਹੜੇ ਕਿਹੜੇ ਪਿੰਡ। ਇੱਕ ਕੋਟ ਧਰਮਚੰਦ ਹੈ, ਅ, ਕੰਗ ਪਿੰਡ ਦੇ ਵਿੱਚ ਬਣੇਗਾ, ਅ, ਭੋਈਆਂ ਦੇ ਵਿੱਚ ਬਣੇਗਾ, ਖਾਨਜ਼ਾਦਾ ਪਿੰਡ ਹੈ ਜਿਹੜਾ ਉੱਥੇ ਬਣੇਗਾ, ਬ੍ਰਹਮਪੁਰਾ ਪਿੰਡ, ਘੜਕਾ, ਭੈਣੀ ਸਿੱਧਵਾਂ, ਅ, ਮੁਗਲ ਚੱਕ, ਜੀਓ ਵਾਲਾ, ਜੌਲ ਤੇ ਆਪਣਾ ਸੁਬਾਜਪੁਰ। ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਪਹਿਲਾਂ ਮਾਰਕਫੈਡ ਦੇ ਪਹਿਲੇ ਫੇਜ਼ ਦੇ ਵਿੱਚ ਬਣ ਰਹੇ ਨੇ। ਤੇ ਦੂਜੇ ਸਾਥੀ ਨਾਰਾਜ਼ ਨਾ ਹੋਣਾ, ਆਪਾਂ ਸਾਰੇ ਪਿੰਡਾਂ ਦੇ ਵਿੱਚ ਹੌਲੀ ਹੌਲੀ ਜਿਹੜੇ ਆ ਉਹ ਬਣਾਉਣ ਜਾ ਰਹੇ ਆ। ਬਾਕੀ ਪਿੰਡਾਂ ਦੇ ਵਿੱਚ ਅਸੀਂ ਘਰ ਘਰ ਜਿਹੜੀ ਆ ਰਾਸ਼ਨ ਵਾਲੀ ਸਕੀਮ ਹੀ ਆ ਉਹ ਚਲਾ ਦਿੱਤੀ ਹੈ। ਜਿੰਨਾ ਪਿੰਡਾਂ 'ਚ ਇਹ ਤਿਆਰ ਹੋ ਜਾਣਗੇ ਤੇ ਦੂਜੇ ਪਿੰਡਾਂ 'ਚ ਓਨਾ ਚਿਰ ਘਰ ਘਰ ਰਾਸ਼ਨ ਵਾਲੀ ਸਕੀਮ ਚੱਲਦੀ ਰਹੇਗੀ। ਹੌਲੀ ਹੌਲੀ ਆਪਾਂ ਸਾਰੇ ਪਿੰਡਾਂ ਦੇ ਵਿੱਚ ਇਹ ਮਾਰਕਫੈਡ ਦੀਆਂ ਸ਼ਾਪਸ ਜਿਹੜੀਆਂ ਉਹ ਐਕਟਿਵ ਕਰ ਦੇਵਾਂਗੇ। ਤਾਂ ਅ, ਇਹਦੇ ਨਾਲ ਬਹੁਤ ਹੀ ਅ, ਤੁਹਾਨੂੰ ਤੇ ਜਿਹੜੀ ਪਬਲਿਕ ਹੈ ਉਹਨੂੰ ਜਿਹੜਾ ਫਾਇਦਾ ਮਿਲੂਗਾ। ਮੇਰੀ ਆਪਣੇ ਪਿੰਡ ਦੇ ਆਗੂ ਸਾਹਿਬਾਨਾਂ ਨੂੰ ਇੱਕ ਬੇਨਤੀ ਹੈ ਕਿ ਜਿਹੜੀ ਚੀਜ਼ ਮੈਂ ਇਸ ਵੀਡੀਓ ਦੇ ਵਿੱਚ ਦੱਸੀ ਹੈ, ਉਹਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਅ, ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਲੋਕਾਂ ਨੂੰ ਸਹੂਲਤ ਦਿੱਤੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਵੀ ਅੱਗੇ ਸ਼ੇਅਰ ਕਰ ਸਕਦੇ ਹੋ ਤੇ ਆਪਣੇ ਤੌਰ ਤੇ ਵੀ ਵੀਡੀਓ ਬਣਾ ਕੇ ਜਾਂ ਪੋਸਟ ਕਰਕੇ ਤੁਸੀਂ ਲੋਕਾਂ ਨੂੰ ਇਹਦੀ ਜਾਣਕਾਰੀ ਜਿਹੜੀ ਉਹ ਦੱਸ ਸਕਦੇ ਹੋ। ਸੋ ਮਾਨ ਸਰਕਾਰ ਅ, ਜੇ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ, ਸਰਦਾਰ ਭਗਵੰਤ ਸਿੰਘ, ਆਮ ਆਦਮੀ ਪਾਰਟੀ ਦੀ ਸਰਕਾਰ, ਅ, ਜਿਹੜੇ ਆਮ ਲੋਕਾਂ ਦੇ ਹਿੱਤ ਦੇ ਵਿੱਚ ਅਜਿਹੇ ਫੈਸਲੇ ਲਏ ਜਾ ਰਹੇ ਆ, ਇਹਦੇ ਤੋਂ ਪਬਲਿਕ ਜਿਹੜੀ ਆ ਉਹ ਵੱਡੇ ਪੱਧਰ ਤੇ ਖੁਸ਼ ਹੈ। ਆਹੀ ਕੰਮ ਹੁੰਦੇ ਨੇ ਸਰਕਾਰਾਂ ਦੇ ਕਰਨ ਵਾਲੇ ਕਿ ਲੋਕਾਂ ਦੀਆਂ ਖੱਜਲ ਖੁਆਰੀਆਂ ਘਟ ਜਾਣ, ਲੋਕਾਂ ਨੂੰ ਸਹੂਲਤਾਂ ਜਿਹੜੀਆਂ ਵੱਧ ਤੋਂ ਵੱਧ ਮਿਲਣ। ਸੋ ਅੱਜ ਦਾ ਮੇਰਾ ਵਿਸ਼ਾ ਸਿਰਫ ਇਸ ਡਿਪੂਜ਼ ਤੇ ਹੀ ਮਾਰਕਫੈਡ ਦੇ ਨੂੰ ਲੈ ਕੇ ਸੀ ਕਿ ਆਪਾਂ ਪੂਰੇ ਹਲਕਾ ਖਡੂਰ ਸਾਹਿਬ ਦੇ ਵਿੱਚ ਵੀ ਇਹ ਜਿਹੜੇ ਅ, ਡਿਪੂ ਆ ਉਹ ਖੋਲ੍ਹ ਰਹੇ ਆ। ਤਾਂ ਬਾਕੀ ਆਉਣ ਵਾਲੇ ਹੋਰ ਜਿਹੜੇ ਵਿਸ਼ਿਆਂ ਤੇ ਜਿਵੇਂ ਜਿਵੇਂ ਸਾਡੀ ਸਰਕਾਰ ਕੰਮ ਕਰ ਰਹੀ ਹੈ, ਸੋ ਉਹਦੇ ਤੇ ਆਪਾਂ ਲਾਈਵ ਮਿਲਦੇ ਰਿਹਾ ਕਰਾਂਗੇ, ਆਪਾਂ ਇੱਦਾਂ ਵੀਡੀਓ ਬਣਾ ਕੇ ਪਾਉਂਦੇ ਰਿਹਾ ਕਰਾਂਗੇ। ਸੋ ਕਾਫੀ ਕੰਮ ਹੁੰਦੇ ਨੇ, ਕਾਫੀ ਰੁਝੇਵੇਂ ਹੁੰਦੇ ਨੇ, ਜਿਹਦੇ ਕਰਕੇ ਜ਼ਿਆਦਾ ਫੇਸਬੁੱਕ ਤੇ ਰਿਹਾ ਨਹੀਂ ਜਾਂਦਾ, ਜਦੋਂ ਕਿ ਮੈਂ ਦਸ ਦਸ ਇਵੈਂਟ ਵੀ ਜਿਹੜੇ ਆ ਰੋਜ਼ ਦੇ ਉਹ ਅ, ਕਰਦਾ ਹਾਂ। ਕਿਤੇ ਪ੍ਰੋਗਰਾਮ ਹੁੰਦਾ ਹੈ, ਕਿਸੇ ਕੋਈ ਅਫਸੋਸ, ਕਿਤੇ ਕੋਈ ਭੋਗ, ਕਿਤੇ ਕਿਸੇ ਵਿਆਹ ਤੇ, ਕਿਤੇ ਪਾਰਟੀ ਦੇ ਪ੍ਰੋਗਰਾਮ ਤੇ, ਕੋਈ ਕਮੇਟੀਆਂ ਦੀ ਮੀਟਿੰਗ। ਤਾਂ ਪਰ ਇਹ ਹੈ ਕਿ ਸਾਰੀਆਂ ਚੀਜ਼ਾਂ ਮੈਂ ਪੋਸਟ ਨਹੀਂ ਕਰ ਸਕਦਾ ਕਿਉਂਕਿ ਇੰਨਾ ਸਮਾਂ ਜਿਹੜਾ ਉਹ ਨਹੀਂ ਹੁੰਦਾ। ਸੋ ਇਹ ਇੱਕ ਮਹੱਤਵਪੂਰਨ ਜਾਣਕਾਰੀ ਸੀ ਤੇ ਉਹ ਮੈਂ ਤੁਹਾਨੂੰ ਅ, ਦੇਣੀ ਜਿਹੜੀ ਉਹ ਉਚਿਤ ਸਮਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।